ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਸਥਿਤ ਡੇਰਾ ਬਾਬਾ ਪੀਰ ਰੋਡੇ ਸ਼ਾਹ ਜੀ ਦੀ ਪ੍ਰਬੰਧਕੀ ਕਮੇਟੀ ਤੇ ਨੇੜਲੇ ਪਿੰਡਾਂ ਦੇ ਲੋਕਾਂ ਅਤੇ ਕੁਝ ਸ਼ਰਧਾਲੂਆਂ ਨੇ ਕਥਿਤ ਡੇਰੇ ਨੂੰ ਮਿਲਣ ਵਾਲੇ ਚੜ੍ਹਾਵੇ ਵਿੱਚ ਹੇਰਫੇਰ ਕਰਨ ਦੇ ਇਲਜ਼ਾਮ ਲਗਾਏ ਹਨ। ਲੋਕਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਪ੍ਰਬੰਧਕ ਕਮੇਟੀ ਸਾਲ 2001 ਤੋਂ ਬਾਅਦ ਰਜਿਸਟਰਾਰ ਦਫ਼ਤਰ ਵਿੱਚ ਅਪਡੇਟ ਹੀ ਨਹੀਂ ਕਰਵਾਈ ਗਈ ਅਤੇ ਨਾ ਹੀ ਕਮੇਟੀ ਦੀ ਸਾਲਾਨਾ ਚੋਣ ਕੀਤੀ ਜਾ ਰਹੀ ਹੈ। ਲੋਕਾਂ ਨੇ ਦੋਸ਼ ਲਗਾਏ ਹਨ ਕਿ ਡੇਰੇ ਦੀ ਪ੍ਰਬੰਧਕੀ ਕਮੇਟੀ ਵੱਲੋਂ ਡੇਰੇ ਦੀ ਗੋਲਕ ਦੇ ਪੈਸੇ ਵਿੱਚ ਹੇਰਫੇਰ ਕੀਤੀ ਜਾ ਰਹੀ ਹੈ ਅਤੇ ਇਸ ਦਾ ਕੋਈ ਹਿਸਾਬ ਕਿਤਾਬ ਵੀ ਨਹੀਂ ਰੱਖਿਆ ਜਾ ਰਿਹਾ। ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਕਮੇਟੀ ਦਾ ਕਥਿਤ ਆਪੇ ਬਣਿਆ ਪ੍ਰਧਾਨ ਪਰਨਾਮ ਸਿੰਘ ਮੋੜ ਹੇਰਫੇਰ ਕਰ ਰਿਹਾ ਹੈ ਅਤੇ ਗੋਲਕ ਦਾ ਪੈਸਾ ਆਪਣੇ ਘਰ ਲਿਜਾਂਦਾ ਹੈ। ਲੋਕਾਂ ਨੇ ਦੋਸ਼ ਲਗਾਇਆ ਕਿ ਪਿਛਲੇ ਦਿਨੀਂ ਵੀ ਗੋਲਕ ਨੂੰ ਰਾਤ ਸਮੇਂ ਚੋਰੀ-ਚੋਰੀ ਖੋਲ੍ਹਿਆ ਗਿਆ ਸੀ, ਜਿਸ ਦਾ ਪਤਾ ਜਦ ਨੇੜਲੇ ਪਿੰਡਾਂ ਦੀ ਸੰਗਤ ਨੂੰ ਲੱਗਾ ਤਾਂ ਸਾਰੇ ਮੌਕੇ ਤੇ ਪਹੁੰਚੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਦਖਲ ਤੋਂ ਬਾਅਦ ਇਹ ਪੈਸਾ ਮੁੜ ਗੋਲਕ ਵਿੱਚ ਪਾਇਆ ਗਿਆ। ਲੋਕਾਂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਇਸ ਡੇਰੇ ਦੇ ਸਾਰੇ ਰਿਕਾਰਡ ਦੀ ਜਾਂਚ ਕਰੇ ਅਤੇ ਡੇਰੇ ਦੇ ਪ੍ਰਬੰਧ ਵਿੱਚ ਹੋ ਰਹੀਆਂ ਧਾਂਦਲੀਆਂ ਦੀ ਜਾਂਚ ਕਰ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰੇ।
ਸਭ ਤੋਂ ਪਹਿਲਾਂ ਮੈਂ ਸਮੂਹ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਹਾਜ਼ਰ ਹੋਏ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਬਾਬਾ ਰੋਡੇ ਸ਼ਾਹ ਦੇ ਮੁਤੱਲਕ ਹੈ ਕਿ ਉੱਥੇ 20-21 ਸਾਲ ਤੋਂ ਜਿਹੜੀ ਪੈਸੇ ਦੀ ਗੋਲਕ ਦੀ ਦੁਰਵਰਤੋਂ ਹੋ ਰਹੀ ਹੈ, ਉਹਦੇ ਮੁਤੱਲਕ ਤੁਹਾਨੂੰ ਅਸੀਂ ਕੋਈ ਜਾਣਕਾਰੀ ਦੇ ਰਹੇ ਹਾਂ। ਸਾਡੇ ਕੋਲ ਉੱਥੋਂ ਏਰੀਏ ਦੇ ਬੰਦੇ ਆਏ, ਜਿਨ੍ਹਾਂ ਵਿੱਚ ਸਾਡੇ ਨਾਲ ਬੈਠੇ ਸ਼ਮਸ਼ੇਰ ਸਿੰਘ ਜੀ ਹੈ, ਇਹ ਬਾਈ ਜੀ ਬੈਠੇ ਹੈ ਤੇ ਆ ਹੋਰ ਜਿੰਨੇ ਖੜੇ ਆ ਮਗਰ, ਤੇ ਇਹਨਾਂ ਦੇ ਨਾਲ ਅੱਜ ਕੱਲ੍ਹ ਜਿਹੜੀ ਉਹਨਾਂ ਨੇ ਇੱਕ ਨਵੀਂ ਆਪਣੀ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਕੈਸ਼ੀਅਰ ਜਿਹਦਾ ਨਾਮ ਮਨਦੀਪ ਸਿੰਘ ਜੱਗੀ ਸਾਬਕਾ ਮੈਂਬਰ ਹੈ ਤੇ ਇੱਕ ਜਸਵਿੰਦਰ ਸਿੰਘ ਛੋਟਾ ਬਰਾੜ ਟਿੱਬੀ ਭਰਾਈ ਤੋਂ, ਇਹ ਬੰਦੇ ਹਾਜ਼ਰ ਸੀ ਕਿ ਯਾਰ ਭਰਾਓ ਆਓ ਆਪਾਂ ਜਿਹੜਾ ਪ੍ਰਨਾਮ ਮੌੜ ਹੈ ਬਾਬਾ ਰੋਡੇ ਸ਼ਾਹ ਦੇ ਗੋਲਕ ਨੂੰ ਲੁੱਟ ਕੇ ਖਾਈ ਜਾ ਰਿਹਾ। ਤੇ ਅੱਜ ਜਦੋਂ ਅਸੀਂ ਇਹ ਚਾਗਾ ਚੱਕਿਆ, ਅਸੀਂ ਪਿਛਲੀ ਵਾਰ ਦੀ ਗੱਲ ਦੱਸਦੇ ਆ, ਇਹ ਚੋਰੀ ਗੋਲਕ ਗਿਣ ਰਹੇ ਸੀ, ਅਸੀਂ ਉੱਤੇ ਪਹੁੰਚ ਗਏ ਤੇ ਅਸੀਂ ਉਹ ਜਿਹੜਾ ਪੈਸਾ ਸੀ ਉਹ ਆਪਦੇ ਕਬਜ਼ੇ 'ਚ ਲਿਆ। ਉਹ ਜਿਹੜਾ ਪੈਸਾ ਸੀ ਇਹਨਾਂ ਦਾ ਜੀ ਇੱਕ ਮੈਂਬਰ ਸਲਾਚੀ ਗੁਪਤਾ ਤੇ ਇੱਕ ਦੋ ਮੁੰਡੇ ਹੋਰ ਸੀ ਆਸ਼ੂ, ਉਹਨਾਂ ਦੇ ਰਾਹੀਂ ਅਸੀਂ ਸਾਂਝੀ ਜਗ੍ਹਾ ਜਿਹੜਾ ਬਾਰ ਐਸੋਸੀਏਸ਼ਨ ਦਾ ਸਾਬਕਾ ਪ੍ਰਧਾਨ ਆ ਸਤਿੰਦਰ ਪਾਲ ਸਿੰਘ ਲਾਡੀ ਸੰਧੂ, ਉਹਦੇ ਕੋਲੇ ਰੱਖਿਆ, ਜਿਸ ਵਿੱਚੋਂ ਅਸੀਂ ਮੇਲੇ ਤੇ ਵੀ ਖਰਚ ਕੀਤਾ ਤੇ ਸਾਲ ਭਰ ਤੋਂ ਜਿਹੜਾ ਡੇਰੇ ਦਾ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਸੀ, ਉਹ ਬਿੱਲ ਵੀ ਅਸੀਂ ਭਰਿਆ। ਤੇ ਬਾਕੀ ਜਿਹੜੀ ਹੈ ਉਹ ਗੱਲਬਾਤ ਹੋਰ ਜਿਹੜੀਆਂ ਹੋਈਆਂ, ਇਹ ਜਿਵੇਂ ਕਹਿੰਦੇ ਆ ਕਿ ਸਾਡੀ ਸੰਸਥਾ ਰਜਿਸਟਰਡ ਹੈ, ਆਹ ਸਾਡੇ ਕੋਲੇ RTI ਪਾਈ ਵੀ ਹੈ, ਆਹ ਤੁਸੀਂ ਵੇਖ ਸਕਦੇ ਆ। ਇਹ RTI ਦਾ ਜਵਾਬ ਮਿਲਿਆ 31/1/25 ਤੱਕ ਕੋਈ ਸੰਸਥਾ ਰਜਿਸਟਰਡ ਨਹੀਂ ਸੀ। ਸਿਰਫ ਸਾਡੀ ਇੱਕੋ ਇੱਕ ਮੰਗ ਹੈ, ਸਾਨੂੰ ਕੋਈ ਇਹਨਾਂ ਤੇ ਦੁੱਖ ਨਹੀਂ, ਸਾਨੂੰ ਇਹ ਹੈ ਕਿ ਜਿਹੜਾ ਉਹ ਉੱਥੇ ਗੋਲਕ ਦਾ ਹਿਸਾਬ ਹੈ 20-21 ਸਾਲਾਂ ਦਾ ਇੱਕ ਹਿਸਾਬ ਦਿੱਤਾ ਜਾਵੇ, ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਅਕਾਊਂਟ ਹੈ ਉਹ ਕਿਸ ਬੈਂਕ 'ਚ ਹੈ, ਉਹ ਖਾਤਾ ਜਿਹੜਾ ਮਤਲਬ ਸੁਸਾਇਟੀ ਦਾ, ਇਹਨਾਂ ਦੀ ਸੁਸਾਇਟੀ ਦਾ ਖਾਤਾ ਕਿਸ ਬੈਂਕ 'ਚ ਹੈ, ਤੇ ਜਿਹੜਾ ਜਦੋਂ ਵੀ ਗੋਲਕ ਗਿਣਦੇ ਆ ਉਹ ਚੋਰੀ ਕਿਉਂ ਗਿਣਦੇ ਆ, ਲੋਕਾਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਕਿਉਂ ਨਹੀਂ ਗਿਣਿਆ ਜਾਂਦਾ। ਸਾਨੂੰ ਸਿਰਫ ਇੰਨੀ ਹੈ ਕਿ ਉਹ ਹਿਸਾਬ ਦੇਣ 20-21 ਸਾਲ ਦਾ, ਉਹ ਪੈਸਾ ਕਿੱਥੇ ਹੈ।
ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਭਰਾਵਾਂ ਦਾ ਮੈਂ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਜਿਹੜਾ ਇਹਨੇ ਕਿਹਾ ਵੀ ਕਮੇਟੀ ਕਿਤੇ ਰਜਿਸਟਰ ਨਹੀਂ, ਆਹ ਪੇਪਰ ਲੈ ਲਓ, 2001 ਦੀ ਰਜਿਸਟਰ ਹੈ, 410 ਨੰਬਰ ਹੈ। ਹੁਣ ਇਹ ਸਾਰੀ ਫੀਸ ਭਰ ਕੇ 2025-26 ਤੱਕ ਨਿਊ ਕਰਾਈ ਹੈ। ਸਾਰੇ ਜਿਹੜੇ ਹੁਣ ਇੱਕ ਕਹਿੰਦੇ ਵਾਰ ਕਰਾਏ ਨਹੀਂ ਗਏ, ਇਹ 'ਚੋਂ ਕੁਛ ਬੰਦਿਆਂ ਦੀ ਡੈਥ ਹੋ ਗਈ ਸੀ, ਜਿਨ੍ਹਾਂ ਦੇ ਉਹਨਾਂ ਦੇ ਬੰਦੇ ਪਾਏ ਗਏ, 11 ਮੈਂਬਰ ਇਹਦੇ ਵਿੱਚ। ਆਹ ਅਸੀਂ ਮਨਜ਼ੂਰੀ ਲੈ ਕੇ ਆਏ ਹਾਂ, ਜਿਹੜੀ ਕਿ ਸਪੀਕਰ ਆਪਾਂ ਲਾਉਣੇ ਆ ਸ਼ਾਮ ਨੂੰ 7 ਵਜੇ। ਜਿਹੜੇ ਇਹ ਕਹਿੰਦੇ ਗੱਲੇ ਗਿਣਨ ਦੀ ਗੱਲ ਹੈ, ਆਹ 2-3 ਦਿਨ ਪਹਿਲਾਂ ਸਾਰੀ ਕਮੇਟੀ ਨੇ ਸਾਡੀ ਨੇ ਮਤਾ ਪਾ ਕੇ ਗੱਲਾ ਖੋਲ੍ਹਿਆ, ਗੱਲਾ ਖੋਲ੍ਹ ਕੇ ਉੱਤੇ ਮਸੀਤ ਬਣੀ ਵੀ ਹੈ ਤੇ ਉਹਦੇ ਵਿੱਚ ਅਸੀਂ ਗਿਣਿਆ।
ਹੁਣ ਤੱਕ ਤੁਹਾਡੀ ਸੁਸਾਇਟੀ ਕੋਲ ਕਿੰਨਾ ਬਕਾਇਆ ਪਿਆ, ਕਿ ਅਕਾਊਂਟ ਕਿਹੜੀ ਬੈਂਕ 'ਚ ਆ, ਇਹ ਵੀ ਉਹਨਾਂ ਨੇ ਪੁੱਛਿਆ ਹੈ।
ਅਕਾਊਂਟ ਸਾਡਾ ਹੈਗਾ ਜੀ ਆਪਣੇ ਗ੍ਰਾਮੀਣ ਬੈਂਕ ਉਹਦੇ ਸਾਹਮਣੇ ਜਿਹੜਾ ਮਲਹੋਤਰੇ ਦੇ ਨਾਲ ਹੈ। ਪਰ ਗੱਲ ਇਹ ਵੀ ਇੰਨੇ ਤਾਂ ਪੈਸੇ ਵੱਧਦੇ ਨਹੀਂ ਜਿਹੜੇ ਖਾਤੇ 'ਚ ਜਾਏ ਜਾਣ। ਕੀ ਹੋਇਆ ਵੀ ਮੈਂ 2018 'ਚ ਕੈਨੇਡਾ 'ਚੋਂ ਆਇਆ, 17 ਤੱਕ ਤਾਂ ਸਾਰਾ ਜਿਹੜਾ ਹਿਸਾਬ ਕਿਤਾਬ ਸੀਗਾ ਮੇਰੇ 'ਤੇ ਪਰਚਾ ਹੋ ਗਿਆ ਸੀ 16 'ਚ। ਉਹ ਸਾਰਾ ਇਹਨਾਂ ਨੇ ਕਿਹਾ ਵੀ ਇਹਨੇ ਪ੍ਰਣਾਮ ਨੇ ਇੰਨੀ ਜ਼ਮੀਨ ਬਣਾ ਲਈ ਜੇ ਉਹ ਸਾਰਾ ਹਿਸਾਬ ਕਿਤਾਬ ਡੀ ਸਾਹਿਬ ਨੇ ਲਿਆ, ਉਹ ਡੀ ਸਾਹਿਬ ਦੇ ਕੋਲ ਹੀ ਹੈ, ਸਾਡੇ ਉਹਦੇ ਕਾਗਜ਼ ਪੱਤਰ ਸਾਰੇ ਉਹਨਾਂ ਕੋਲ ਹੀ ਹੈ। ਉਹ ਤੋਂ ਬਾਅਦ ਮੈਂ 18 'ਚ ਗਿਆ ਅਤੇ 19 'ਚ ਆਇਆ। ਜਦੋਂ ਮੈਂ 19 ਦੇ ਵਿੱਚ ਆਇਆ ਤਾਂ ਬਾਬੇ ਦੇ ਸਿਰ 3.5 ਲੱਖ ਰੁਪਈਆ ਕਰਜ਼ਾ ਕਰੀ ਬੈਠੇ ਸੀ, ਜਿਹਦੇ ਵਿੱਚ 1.5 ਲੱਖ ਰੁਪਈਆ ਦਾ ਬਿੱਲ ਹੀ ਸੀ। ਜੋ ਟਰਾਂਸਫਾਰਮਰ ਆ ਉਹ ਵੀ ਮੇਰੇ ਨਾਂ 'ਤੇ ਹੈ। ਦੂਜੀ ਲੋਕਾਂ ਦੀ ਲੈਣ ਦੇਣੀ ਸੀਗੀ, ਸੌਦੇ ਦੀ, ਹੋਰ ਸਾਰੀ। ਉਹ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਉਹ ਨਿਭਾ ਨਹੀਂ ਹੁੰਦਾ ਗਾ, ਆਪਾਂ ਜਿਹੜਾ ਹੈਗਾ ਸਾਰਾ ਗੱਲਾ ਇਕੱਠਾ ਕਰੀਏ। ਜੋ ਬਾਬੇ ਦੇ ਉੱਧਰ ਉਹ ਵੀ ਮੱਥਾ ਟਿਕਾਉਂਦਾ ਸੀਗਾ, ਤਿੰਨੀ ਥਾਈਂ ਦਾ ਮੱਥੇ ਟੇਕਦੇ ਸੀਗੇ, ਜਿਹੜਾ ਇਕੱਲਾ ਗੱਲੇ 'ਚ ਪੈਂਦਾ ਸੀ ਉਹੀ ਪੈਸਾ ਰਹਿੰਦਾ ਸੀ, ਦੂਜਾ ਹੀ ਲੈ ਜਾਂਦੇ ਸੀ। ਉਹ ਜਦੋਂ ਇਕੱਠਾ ਹੋਇਆ ਤਾਂ ਉਹ 'ਚ 83,000 ਰੁਪਈਆ ਮਹੀਨੇ ਬਾਅਦ ਕੱਢਿਆ। ਅਸੀਂ ਫਿਰ ਬਾਬੇ ਨੂੰ ਪੁੱਛਿਆ ਵੀ ਤੈਨੂੰ ਕਿੰਨਾ ਪੈਸੇ ਅੱਗੇ 5,000 ਤੈਨੂੰ ਦਿੰਦੇ ਸੀ ਅਸੀਂ, ਤੇ ਉਹ ਕਹਿੰਦਾ ਵੀ ਮੈਨੂੰ 12-13 ਹਜ਼ਾਰ ਬਣਦਾ। ਅਸੀਂ ਸਾਰਿਆਂ ਨੇ ਗੱਲ ਕਰਕੇ ਤੀਜਾ ਹਿੱਸਾ ਬਾਬੇ ਨੂੰ 83,000 ਦਾ, ਜੇ ਲੱਖ ਨਿਕਲਿਆ ਤਾਂ 33,000 ਉਹ ਬਾਬੇ ਨੂੰ ਦੁੱਲੇ ਖਾਨ ਨੂੰ ਦਿੰਦੇ ਰਹੇ ਅਸੀਂ। ਜਿਹੜਾ ਦੂਜਾ ਸੀਗਾ ਉਹ ਖਰਚੇ ਹੀ ਸੀ ਸਾਡਾ, ਹਰ ਵੀਰਵਾਰ ਤਾਂ ਲੰਗਰ ਲਾਉਣੇ ਅਸੀਂ, ਹੋਰ ਟੂਟੀਆਂ ਦੇ, ਮੋਟਰਾਂ ਦੇ, ਕਦੇ ਮੋਟਰ ਸੜ ਗਈ, ਕਦੇ ਕੁਛ ਹੋ ਗਏ। ਉਹ ਪੈਸੇ ਜਿੰਨੇ ਕੁ ਪਹਿਲਾਂ ਕਿਰਾਏ ਆ ਜਮ੍ਹਾਂ ਉਹ ਹੈਗੇ ਆ, ਖਾਤਾ ਉਵੇਂ ਪਿਆ, ਉਵੇਂ ਖਾਤਾ ਮੇਨਟੇਨ ਕਰਦੇ ਆ।
ਹੁਣ ਜਿਵੇਂ ਤੁਸੀਂ ਖਾਤੇ ਦੀ ਗੱਲ ਪਈ ਉਵੇਂ ਪਿਆ, ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਹੁਣ ਤੱਕ ਦਾ ਡਾਟਾ ਜਿਹੜਾ ਖਾਤੇ ਦੇ ਵਿੱਚ ਪੈਸੇ ਪਏ ਆ ਉਹ ਜਨਤਕ ਕਰ ਸਕਦੇ, ਸਾਨੂੰ ਦੱਸ ਸਕਦੇ ਹੋ?
ਬਿਲਕੁਲ, ਮੈਂ ਤੁਹਾਨੂੰ ਦੇ ਦਿੰਦਾ, ਕਾਪੀ ਦੇ ਦੇਣਾ, ਉਹ ਖਾਤਾ ਤੁਸੀਂ ਕਢਾ ਲਓ ਜਾ ਕੇ ਤੇ ਮੈਂ ਕਾਪੀ ਦੇ ਦੇਣਾ। ਥੋੜ੍ਹਾ ਜਿਹਾ ਅਸੀਂ ਯੂਜ਼ ਕੀਤਾ, ਉਹ ਤੋਂ ਬਾਅਦ ਖਰਚਾ ਹੀ ਇੰਨਾ ਜ਼ਿਆਦਾ ਸੀ, ਮੈਂ ਹਰ ਵਾਰੀ ਕੋਲੋਂ 20-30 ਹਜ਼ਾਰ ਪਾ ਕੇ ਡੰਗ ਲੈਂਦਾ ਰਿਹਾ।
ਮੋਟਰ ਫਿਰ ਕਾਹਤੋਂ ਚਾਰ ਪੰਚਾਇਤਾਂ ਇਕੱਠੀਆਂ ਹੋਈਆਂ ਫਿਰ ਤੁਹਾਡੇ ਖਿਲਾਫ ਅੱਜ ਉੱਥੇ ਕਾਹਤੋਂ ਇਕੱਠੀਆਂ ਹੋਈਆਂ, ਤੁਹਾਨੂੰ ਕੀ ਲੱਗਦਾ ਕੀ ਕਾਰਨ
ਪੰਚਾਇਤਾਂ ਕਿਉਂ ਇਕੱਠੀਆਂ ਹੋਈਆਂ ਜੀ? ਇਹਨਾਂ 'ਚ ਇੱਕ ਸਤਨਾਮ ਸਿੰਘ ਹੈ ਉਹਨੇ ਆਪਦੇ ਤਾਏ ਦੀ ਜ਼ਮੀਨ, ਉਹਦੀ ਹੋ ਗਈ ਸੀ ਡੈਥ, ਡੈਥ ਨਹੀਂ ਗੁਆਚ ਗਿਆ ਸੀ ਉਹ।
ਜੀ?
ਇਹਨਾਂ ਨੇ ਸਮਾਂ ਰਹਿੰਦੇ ਹੀ ਉਹਦੀ ਜਿਹੜੀ ਜ਼ਮੀਨ ਸੀਗੀ ਉਹ ਆਪਦੇ ਨਾਲ ਗਲਤ ਵਸੀਅਤ ਬਣਾ ਕੇ ਅਤੇ ਉਹਦੇ 'ਚ ਮੱਘਰ ਦਾ ਹੀ ਪਰਚਾ ਹੋਇਆ ਸੀ, ਮੱਘਰ ਨੂੰ ਪੁੱਛ ਲਓ ਜੀ, ਮੱਘਰ ਦੇ ਸਾਈਨ ਸੀਗੇ। ਉਹ ਜ਼ਮੀਨ ਦਾ ਜਦੋਂ ਉਹਦਾ ਸਾਰਾ ਕੁਛ ਸਿਸਟਮ ਬਣ ਗਿਆ, ਉਹ ਤੋਂ ਬਾਅਦ ਜਿਹੜੇ ਹਿੱਸੇਦਾਰਾਂ ਸੀ ਉਹਨਾਂ ਨੇ ਸਾਨੂੰ ਵੇਚਿਆ। ਉਹ 'ਚ ਇਹਨਾਂ 'ਤੇ ਇੱਕ ਤਾਂ ਸਤਨਾਮ ਦੇ ਪਰਚਾ ਹੋਇਆ ਹੋਇਆ, ਇੱਕ ਇਹਨਾਂ ਇੱਟਾਂ ਚੱਕੀਆਂ ਸਾਡਾ ਚੋਰੀ ਦਾ ਪਰਚਾ ਹੋਇਆ ਹੋਇਆ, ਇੱਕ ਇਹਨਾਂ ਦੇ ਨਾਲ ਜੱਗੀ ਹੈ, ਜਿਹੜਾ ਜੱਗੀ ਹੈ ਉਹਨੇ ਮੇਰੀ ਕੁੜਮਣੀ ਦੀ ਕੋਠੀ ਨਾਪੀ ਸੀ, ਉਹ ਸੀ ਛੜਾਈ ਤਾਂ ਉਲਟ ਹੈ। ਤੀਜਾ ਜਿਹੜਾ ਸੰਧੂਆਂ ਦਾ ਸਵਰਨ ਹੈ, ਨਹੀਂ ਸਵਰਨ ਹੈਗਾ, ਸ਼ਮਸ਼ੇਰ ਹੈ, ਇਹਦੇ ਮੇਰਾ ਬੇਟਾ ਬਾਹਰੋਂ ਆਇਆ ਸੀਗਾ, ਉਹਨੂੰ ਗਲਤ ਬੋਲਿਆ, ਕਹਿੰਦਾ ਜੇ ਤੂੰ ਪ੍ਰਣਾਮ ਦਾ ਤਾਂ ਮਾਰ ਫੈਰ, ਤੇ ਸਾਡੇ ਸ਼ੋਰੇ ਦੇ ਫੈਰ ਮਾਰਿਆ। ਆਹ ਤਿੰਨ ਚਾਰ ਬੰਦੇ ਇਹਦੀ ਰੰਜਿਸ਼ ਕਰਕੇ ਇਹ ਮੇਰੇ ਨਾਲ ਕਰਦੇ ਜੋ ਵੀ ਹੈਗਾ।
ਨਹੀਂ, ਇਹਦਾ ਮਤਲਬ ਤੁਹਾਡੀ ਆਪ ਦੀ ਰੰਜਿਸ਼ ਨੂੰ ਲੈ ਕੇ ਇਹ ਸਾਰਾ ਵਿਵਾਦ ਤੁਰਿਆ?
ਬਿਲਕੁਲ, ਇਹ ਬਾਬੇ ਨੂੰ ਤਾਂ ਗਲਤ ਪਾਉਂਦੇ ਆ। ਜਿਹੜਾ ਇਹਨੇ ਇਹ ਗੱਲ ਕਰਨੀ ਹੈ ਤਾਂ ਬਾਬੇ ਦੀ ਜਗ੍ਹਾ ਤੋਂ ਪਾਸੇ ਹਟ ਕੇ ਕਰ ਲਓ, ਠੀਕ ਹੈ ਨਾ? ਇਹ ਬਾਬੇ ਨੂੰ ਵਿੱਚ ਲਿਆ ਕੇ ਨਾ ਕਰਨ।